ਦਲਜੀਤ ਸਿੰਘ ਜੀ ਯੂਕੇ ਤੋਂ ਸਾਡੇ ਨਾਲ ਜੁੜਨ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਇਸੇ ਦੇ ਨਾਲ ਹੀ ਮੈਂ ਆਪਣਾ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਹੁਣ ਕਹਿ ਲਓ ਕਿ ਲੋਕ ਸਭਾ ਚੋਣਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਲਗਾਤਾਰ ਪੰਜਾਬ ਦੇ ਵਿੱਚ ਕਹਿ ਲਓ ਕਿ ਗੱਲ ਉੱਠ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਨੇ, ਉਹਨਾਂ ਨੂੰ ਕਹਿ ਲਓ ਕਿ ਖਡੂਰ ਸਾਹਿਬ ਤੋਂ ਜਾਂ ਪੰਜਾਬ ਵਿੱਚ ਲੋਕ ਸਭਾ ਚੋਣ ਲੜਾਈ ਜਾਵੇ। ਕਿਵੇਂ ਦੇਖਦੇ ਹੋ ਅੰਮ੍ਰਿਤਪਾਲ ਸਿੰਘ ਨੂੰ ਕਹਿ ਲਓ ਕਿ ਜੇ ਉਹ ਲੋਕ ਸਭਾ ਚੋਣ ਲੜਦੇ ਨੇ ਤਾਂ ਲੱਗਦਾ ਕਿ ਜਿੱਤ ਜਾਣਗੇ? ਜਿੱਤ ਗਏ ਤਾਂ ਕਿਵੇਂ ਦੇਖਦੇ ਹੋ ਕਿ ਅੱਗੇ ਦੀ ਕਾਰਵਾਈ, ਜੋ ਇਸ ਵਕਤ ਉਹ ਜੇਲ੍ਹ ਵਿੱਚ ਨੇ, ਹਜੇ ਅੱਗੇ ਉਹ ਕਦੋਂ ਬਾਹਰ ਆਉਣਗੇ ਕੁਝ ਇਹਦੇ ਬਾਰੇ ਨਹੀਂ ਪਤਾ ਹੈਗਾ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ ਅੰਮ੍ਰਿਤਪਾਲ ਵੱਲੋਂ ਲੋਕ ਸਭਾ ਚੋਣਾਂ ਲੜਨ ਨੂੰ ਲੈ ਕੇ ਜੇਲ੍ਹ ਵਿੱਚੋਂ ਹੀ?
ਦੇਖੋ, ਸਭ ਤੋਂ ਪਹਿਲਾਂ ਤੇ ਗੱਲ ਇਹ ਹੈ ਕਿ ਹਜੇ ਤੱਕ ਇਸ ਗੱਲ ਦੀ ਕੋਈ ਵੀ ਸਿੱਧੇ ਤੌਰ ਦੇ ਉੱਤੇ ਪੁਸ਼ਟੀ ਜਿਹੜੀ ਆ ਉਹ ਨਹੀਂ ਹੋ ਸਕੀ। ਉਹਨਾਂ ਦੇ ਵਕੀਲ ਨੇ ਰਾਜਦੇਵ ਸਿੰਘ ਖਾਲਸਾ, ਇਹਨਾਂ ਤੋਂ ਪਹਿਲਾਂ ਵੀ ਉਹਨਾਂ ਦੇ ਦੂਸਰੇ ਵਕੀਲ ਸੀ, ਕਿਵੇਂ ਰਿਪਲੇਸਮੈਂਟ ਹੁੰਦੀ ਹੈ ਇਹ ਵੀ ਹਜੇ ਥੋੜੀ ਕਨਫਿਊਜ਼ਨ ਚੱਲੀ ਆ ਰਹੀ ਹੈ। ਜਦੋਂ ਆਪਾਂ ਰਾਜਦੇਵ ਸਿੰਘ ਖਾਲਸਾ ਦੀ ਗੱਲ ਕਰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਪਹਿਲਾਂ RSS ਦੇ ਨਾਲ ਸੰਬੰਧਿਤ ਰਹੇ ਨੇ, BJP ਦੇ ਨਾਲ ਵੀ ਉਹ ਸੰਬੰਧਿਤ ਰਹੇ ਆ। ਸੋ ਇਹਨਾਂ ਗੱਲਾਂ ਨੂੰ ਲੈ ਕੇ ਜ਼ਿਆਦਾ ਜਿਹੜੀ ਸਿੱਖ ਸੰਗਤ ਹੈਗੀ ਹੈ ਉਹਨਾਂ ਦੇ ਬਿਆਨਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਦੀ। ਹੁਣ ਪਿਛਲੇ ਸਮੇਂ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਰਾਜਦੇਵ ਸਿੰਘ ਖਾਲਸਾ ਹੋਰਾਂ ਵੱਲੋਂ ਆਏ ਸੀ ਕਿ ਖੂਨ ਦੀਆਂ ਉਲਟੀਆਂ ਆ ਰਹੀਆਂ ਜਾਂ ਹੋਰ ਗੱਲਬਾਤ ਇਸ ਤਰ੍ਹਾਂ ਦੀ ਸੀਗੀ। ਸੋ ਉਸ ਤੇ ਵੀ ਥੋੜਾ ਸ਼ੰਕਾ ਜਿਹੜਾ ਉਸ ਵੇਲੇ ਪੈਦਾ ਹੋਇਆ ਸੀ। ਪਰ ਹੁਣ ਜਿਹੜੀ ਗੱਲ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇਹ ਗੱਲ ਮੰਨ ਲਈ ਹੈ ਕਿ ਉਹ ਖਡੂਰ ਸਾਹਿਬ ਤੋਂ ਚੋਣਾਂ ਲੜਨ ਦੇ ਲਈ ਤਿਆਰ ਨੇ। ਸੋ ਇਸ ਗੱਲ ਦੀ ਪੁਸ਼ਟੀ ਜਦੋਂ ਪਰਿਵਾਰ ਨੂੰ ਕਿਹਾ ਗਿਆ ਵੀ ਤੁਸੀਂ ਕਰੋ ਵੀ ਵਾਕਿਆ ਇਹ ਗੱਲ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕੱਲ੍ਹ ਨੂੰ ਮਿਲਣ ਜਾ ਰਹੇ ਹਾਂ, ਜਦੋਂ ਮਿਲ ਲਵਾਂਗੇ ਉਸ ਤੋਂ ਬਾਅਦ ਅਸੀਂ ਸਾਰੀ ਸਿੱਖ ਸੰਗਤ ਨੂੰ ਜਿਹੜੀ ਹੈ ਗੱਲਬਾਤ ਦੱਸ ਦਿਆਂਗੇ। ਸੋ ਅਗਲੇ ਦਿਨ ਜਿਹੜੇ ਨੇ ਪਰਿਵਾਰਕ ਮੈਂਬਰ ਜਾਂਦੇ ਆ ਡਿਬਰੂਗੜ੍ਹ ਜੇਲ੍ਹ ਮਿਲਣ ਵਾਸਤੇ ਪਹੁੰਚਦੇ ਨੇ, ਪਰ ਉੱਥੇ ਅਧਿਕਾਰੀਆਂ ਵੱਲੋਂ ਜਿਹੜੀ ਜੇਲ੍ਹ ਪ੍ਰਸ਼ਾਸਨ ਹੈਗਾ ਉਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਜਿਹੜੀ ਹੈ ਸਿੱਧੇ ਰੂਪ ਦੇ ਵਿੱਚ ਨਹੀਂ ਦਿੱਤੀ ਗਈ। 2, 4, 5 ਸੈਕਿੰਡ ਜਿਹੜੀ ਹੈ ਕਹਿੰਦੇ ਗੱਲਬਾਤ ਹੋਈ ਹੈ ਤੇ ਉਹਦੇ ਵਿੱਚ ਕੋਈ ਵੀ ਇਹ ਗੱਲ ਦੀ ਕਲੈਰਿਟੀ ਨਹੀਂ ਹੋ ਸਕੀ ਕਿ ਵਾਕਿਆ ਹੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਚੋਣਾਂ ਲੜਨ ਲਈ ਤਿਆਰ ਨੇ। ਸੋ ਉਹ ਪਰਿਵਾਰਕ ਮੈਂਬਰਾਂ ਨੇ ਨਾਲ ਇਹ ਵੀ ਕਿਹਾ ਕਿ ਆਉਂਦੇ ਦਿਨਾਂ ਦੇ ਵਿੱਚ ਉਹ ਫਿਰ ਟਰਾਈ ਕਰਨਗੇ, ਕੋਸ਼ਿਸ਼ ਕਰਨਗੇ ਭਾਈ ਸਾਹਿਬ ਦੇ ਨਾਲ ਮੁਲਾਕਾਤ ਕਰਕੇ ਇਸ ਗੱਲ ਦੀ ਪੁਸ਼ਟੀ ਕਰਨ ਦੀ। ਸੋ ਹੁਣ ਗੱਲ ਇਹ ਰਹਿ ਗਈ ਕਿ ਵਾਕਈ ਚੋਣਾਂ ਲੜਨਗੇ, ਜੇ ਲੜਨਗੇ ਤਾਂ ਜਿੱਤ ਜਾਣਗੇ, ਇਹ ਸਵਾਲ ਹੁਣ ਹੈਗੇ ਆ ਵੀ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਹੈ ਜਾਂ ਨਹੀਂ ਲੜਨੀ ਚਾਹੀਦੀ। ਹੁਣ ਦੇਖੋ, ਅਸੀਂ ਪਹਿਲਾਂ ਵੀ ਨਾ ਤੁਹਾਨੂੰ ਸ਼ਾਇਦ ਮੈਂ ਕਿਤੇ ਪਰਸਨਲੀ ਗੱਲਬਾਤ ਕਿਤੇ ਫੋਨ ਦੇ ਉੱਤੇ ਦੱਸੀ ਹੋਵੇ ਜਾਂ ਮੇਰਾ ਖਿਆਲ ਹੈ ਕਿ ਅਸੀਂ ਇੰਗਲੈਂਡ ਦੇ ਵਿੱਚ ਨਾ ਕੁਝ ਨੌਜਵਾਨਾਂ ਨੇ ਇਹ ਫੈਸਲਾ ਲਿਆ ਸੀ ਪਿਛਲੇ ਸਮੇਂ ਦੇ ਵਿੱਚ ਕਿ ਅਸੀਂ ਇੱਥੋਂ ਇੱਕ ਗਰੁੱਪ ਬਣਾ ਕੇ 40-50 ਜਾਣਿਆਂ ਦਾ ਇੱਕ ਵੀਡੀਓ ਦੇ ਰੂਪ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ mann ਨੂੰ ਬੇਨਤੀ ਕਰੀਏ ਕਿ mann ਸਾਹਿਬ, ਤੁਸੀਂ ਹੁਣ ਆਪਣੀ ਪਾਰਟੀ ਦੀ ਜਿਹੜੀ ਵਾਗਡੋਰ ਹੈਗੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੁਰਦ ਕਰ ਦਿਓ ਤੇ ਤੁਸੀਂ ਇੱਕ ਪਾਰਟੀ ਦੇ ਕਰਤਾ ਧਰਤਾ ਹੋ ਕੇ, ਇੱਕ ਬਜ਼ੁਰਗ ਹੋ ਕੇ ਇਹ ਪਾਰਟੀ ਨੂੰ ਚਲਾਓ ਜ਼ਰੂਰ, ਪਰ ਜਿਹੜੀ ਸਾਰੀ ਸਪੁਰਦਗੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਰ ਦਿਓ, ਕਿਉਂਕਿ ਜਦੋਂ ਜਦੋਂ ਪਾਰਟੀ ਦੇ ਵਿੱਚ ਨਵੇਂ ਚਿਹਰੇ ਆਉਂਦੇ ਨੇ ਤਾਂ ਫਿਰ ਉਹਦੇ ਵਿੱਚ ਇੱਕ ਆਪਾਂ ਕਹੀਏ ਜੋਸ਼ੋ ਖਰੋਸ਼ ਵੀ ਆ ਜਾਂਦਾ ਹੈ। ਤੇ ਜੇ ਹੁਣ ਪੰਜਾਬ ਦੇ ਵਿੱਚ ਅਸੀਂ ਪੰਥਕ ਪਾਰਟੀਆਂ ਦੀ ਗੱਲ ਕਰੀਏ ਤਾਂ ਉਹ mann ਸਾਹਿਬ ਦੀ ਪਾਰਟੀ ਤੋਂ ਬਿਨਾਂ ਕੋਈ ਦਿਖਦੀ ਨਹੀਂ। ਸੋ ਇਸ ਕਰਕੇ ਅਸੀਂ ਸੋਚਿਆ ਸੀ ਕਿ ਇਸ ਤਰੀਕੇ ਦੀ ਇੱਕ ਬੇਨਤੀ ਜਿਹੜੀ ਹੈ mann ਸਾਹਿਬ ਨੂੰ ਕੀਤੀ ਜਾਵੇ ਕਿ ਪਾਰਟੀ ਦੇ ਪ੍ਰਧਾਨ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਥਾਪ ਦਿਓ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਚਾਹਣ ਜਾਂ ਨਾ ਚਾਹਣ, ਕਿਉਂਕਿ ਉਹਨਾਂ ਨੂੰ ਬੇਨਤੀ ਫਿਰ ਸਿੱਖ ਸੰਗਤ ਦੇ ਰੂਪ ਦੇ ਵਿੱਚ ਕਰ ਦਿੱਤੀ ਜਾਵੇ ਕਿ ਤੁਹਾਨੂੰ ਇਹ ਪ੍ਰਧਾਨਗੀ ਅਸੀਂ ਦੇ ਦਿੱਤੀ ਹੈ। ਜਿਵੇਂ ਕਿਸੇ ਵੇਲੇ ਭਾਈ ਹਵਾਰਾ ਨੂੰ ਜਿਹੜਾ ਹੈ ਜਥੇਦਾਰ ਥਾਪਿਆ ਗਿਆ ਸੀਗਾ, ਸੋ ਉਹ ਸਿੱਖ ਸੰਗਤ ਦਾ ਆਪਣਾ ਫੈਸਲਾ ਸੀ, ਸਰਬੱਤ ਖਾਲਸਾ ਦਾ ਫੈਸਲਾ ਸੀਗਾ। ਸੋ ਇਸ ਤਰੀਕੇ ਦੇ ਨਾਲ ਇੱਕ ਬੇਨਤੀ ਦੇ ਰੂਪ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਪਾਰਟੀ ਦਾ ਮੋਢੀ ਜਿਹੜਾ ਹੈ ਉਹ ਗਰਦਾਨ ਦਿਓ, ਉਸ ਤੋਂ ਬਾਅਦ ਉਹਨਾਂ ਨੂੰ ਇਲੈਕਸ਼ਨ ਲੜਾ ਦਿਓ ਤੇ ਫਿਰ ਉਹ ਬਾਹਰ ਆ ਸਕਦੇ ਨੇ। ਇਸ ਤਰ੍ਹਾਂ ਪਹਿਲਾਂ ਵੀ ਹੋਇਆ, mann ਸਾਹਿਬ ਖੁਦ ਜਿਹੜੇ ਜੇਲ੍ਹ ਦੇ ਵਿੱਚ ਸੀ ਇੱਕ ਵਾਰ, ਤੇ ਜਦੋਂ ਉਹਨਾਂ ਨੇ ਚੋਣਾਂ ਜਿੱਤੀਆਂ, ਭਾਈ ਜਥੇਦਾਰ ਰਣਜੀਤ ਸਿੰਘ ਜਿਹੜੇ ਨੇ ਉਹ ਵੀ ਜੇਲ੍ਹ ਦੇ ਵਿੱਚੋਂ ਹੀ ਜਿੱਤ ਕੇ ਬਾਹਰ ਆਏ ਸੀ। ਸੋ ਉਹ ਤਾਂ ਗੱਲ ਕਿਤੇ ਸਿਰੇ ਨਹੀਂ ਚੜ੍ਹ ਸਕੀ ਸਾਡੀ, ਉਹ ਆਪਾਂ ਨਹੀਂ ਬਣਾ ਸਕੇ ਵੀਡੀਓ ਜਾਂ ਕੋਈ ਬੇਨਤੀ ਨਹੀਂ ਕਰ ਸਕੇ। ਪਰ ਹੁਣ ਜੇਕਰ ਇਸ ਤਰ੍ਹਾਂ ਹੋ ਜਾਂਦਾ ਤੇ ਸਾਡੇ ਖਿਆਲ ਦੇ ਨਾਲ ਇੱਕ ਜੋ ਆਪਾਂ ਸੋਚਦੇ ਹਾਂ ਨਿੱਜੀ ਤੌਰ ਦੇ ਉੱਤੇ, ਮੈਂ ਇਹ ਨਹੀਂ ਕਹਿੰਦਾ ਕਿ ਸੰਗਤ ਦਾ ਫੈਸਲਾ ਹੈ, ਬੜੇ ਬਜ਼ੁਰਗ ਬੈਠੇ ਨੇ, ਬੜੇ ਸਿੱਖ ਲੀਡਰ ਬੈਠੇ ਆ, ਸਾਰਿਆਂ ਦੀ ਆਪਣੀ ਫਿਲਾਸਫੀ, ਆਪਣੀ ਸੋਚ ਹੈ। ਸੋ ਅਸੀਂ ਜੋ ਸੋਚਦੇ ਹਾਂ ਵੀ ਜੇਕਰ ਇਹ ਇਸ ਤਰ੍ਹਾਂ ਹੋ ਜਾਂਦਾ ਤੇ ਇਹਦੇ ਵਿੱਚ ਮਾੜੀ ਗੱਲ ਨਹੀਂ ਹੈ, ਜੇ ਉਹ ਚੋਣਾਂ ਲੜ ਲੈਂਦੇ ਨੇ ਤਾਂ ਮਾੜੀ ਗੱਲ ਨਹੀਂ ਹੈ। ਗੱਲ ਉੱਥੇ ਜਾ ਕੇ ਰੁਕਦੀ ਹੈ ਕਿ ਕੀ ਇੱਕ ਪੰਥਕ ਚਿਹਰਾ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਜਿੱਤ ਸਕੇਗਾ, ਕਿਉਂਕਿ ਇਹ ਪਹਿਲਾਂ ਵੀ ਹੋ ਚੁੱਕਿਆ। ਖਡੂਰ ਸਾਹਿਬ ਤੋਂ ਬੀਬੀ ਖਾਲੜਾ ਜਿਹੜੇ ਨੇ ਉਹ ਕਿਸੇ ਵੇਲੇ ਇਲੈਕਸ਼ਨ ਦੇ ਵਿੱਚ ਖੜੇ ਸੀ, ਪਰ ਉਹਨਾਂ ਨੂੰ ਹਰਾ ਦਿੱਤਾ ਗਿਆ ਸੀ, ਉਹਨਾਂ ਨੂੰ ਵੋਟ ਹੀ ਨਹੀਂ ਪਈ। ਸੋ ਹੁਣ ਸਵਾਲ ਇਹ ਆ ਜਾਂਦਾ, ਹੁਣ ਜਦੋਂ ਗੱਲ ਆਪਾਂ ਨੌਜਵਾਨਾਂ ਦੇ ਚਹੇਤੇ ਗਾਇਕ sidhu ਮੂਸੇਵਾਲੇ ਦੀ ਕਰਦੇ ਹਾਂ, ਵੈਸੇ ਤਾਂ ਉਹਨਾਂ ਦੇ ਮਿਲੀਅਨਸ ਦੇ ਵਿੱਚ ਫਾਲੋਅਰ ਸੀਗੇ, ਚਾਹਣ ਵਾਲੇ ਬਹੁਤ ਸੀ। ਅੱਜ ਵੀ ਤੁਸੀਂ ਦੇਖੋ ਤੇ sidhu ਮੂਸੇਵਾਲੇ ਨੂੰ ਲੋਕੀ ਯਾਦ ਕਰਦੇ ਨੇ, ਰੋਂਦੇ ਨੇ, ਅੱਖਾਂ ਭਰ ਆਉਂਦੀਆਂ ਨੇ। ਪਰ ਉਸ ਵੇਲੇ ਜਦੋਂ ਇਲੈਕਸ਼ਨ ਦੇ ਵਿੱਚ ਖੜਦੇ ਨੇ ਤਾਂ ਉਹਨਾਂ ਨੂੰ ਵੀ ਹਰਾ ਦਿੱਤਾ ਗਿਆ, ਯਾਨੀ ਕਿ ਉਹ ਜਿੱਤੇ ਨਹੀਂ। ਹੁਣ ਜਿਹੜਾ ਗੱਲ ਇਹੀ ਆ ਜਾਂਦੀ ਹੈ ਕਿ ਜੇ ਇਸ ਤਰ੍ਹਾਂ ਹੋ ਜਾਂਦਾ, ਜੇ ਆਜ਼ਾਦ ਖੜੇ ਹੋ ਜਾਂਦੇ ਨੇ ਤਾਂ ਫਿਰ ਕੀ ਅੱਗੇ ਦਾ ਭਵਿੱਖ ਹੋਏਗਾ, ਕੀ ਉਹ ਜਿੱਤ ਸਕਣਗੇ ਜਾਂ ਨਹੀਂ? ਇਸ ਗੱਲ ਦੇ ਉੱਤੇ ਹੁਣ ਜਿਹੜੀ ਹੈ ਦੁਚਿੱਤੀ ਹੈਗੀ ਹੈ। ਦੁਚਿੱਤੀ ਇਸ ਗੱਲ ਦੇ ਉੱਤੇ ਵੀ ਹੈ ਕਿ ਵਾਕਈ ਭਾਈ ਸਾਹਿਬ ਨੇ ਕਿਹਾ ਕਿ ਉਹ ਚੋਣ ਲੜਨਗੇ ਜਾਂ ਨਹੀਂ। ਅਸੀਂ ਤਾਂ ਅੰਦਾਜ਼ਾ ਲਾ ਸਕਦੇ ਹਾਂ ਜਿਵੇਂ ਰਾਜਦੇਵ ਸਿੰਘ ਖਾਲਸਾ ਜਿਹੜੇ ਉਹ ਕਹਿ ਰਹੇ ਆ। ਸੋ ਆਉਂਦੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਸਾਰੀ ਜਿਹੜੀ ਗੱਲ ਕਲੀਅਰ ਹੋ ਜਾਏਗੀ, ਕਲੈਰਿਟੀ ਹੋ ਜਾਏਗੀ, ਤੇ ਜੋ ਭਾਈ ਸਾਹਿਬ ਦਾ ਫੈਸਲਾ ਹੋਏਗਾ ਤੇ ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ ਪੰਜਾਬ ਪੱਖੀ ਲੋਕ ਨੇ, ਉਹਨਾਂ ਨੂੰ ਮੰਨਣਾ ਵੀ ਚਾਹੀਦਾ, ਸ਼ੰਕੇ ਨਹੀਂ ਖੜੇ ਕਰਨੇ ਚਾਹੀਦੇ। ਬਹੁਤ ਵਾਰ ਐਸਾ ਹੁੰਦਾ, ਤੁਸੀਂ ਦੇਖੋ ਨਾ ਕਿ ਜਿਹੜੇ ਵਿਰੋਧੀ ਹੁੰਦੇ ਨੇ ਉਹ ਗੱਲਾਂ ਕਰਦੇ ਹੀ ਰਹਿੰਦੇ ਆ, ਉਹਨਾਂ ਦਾ ਕੰਮ ਹੁੰਦਾ ਭੰਡਣਾ, ਤੇ ਬਸ ਉਹਨਾਂ ਦਾ ਇਹੀ ਕੰਮ ਹੈ। ਪਹਿਲਾਂ ਇਹ ਕਹਿ ਦਿੱਤਾ ਜਾਂਦਾ ਸੀਗਾ ਕਿ ਉਹ ਗ੍ਰਿਫਤਾਰੀ ਨਹੀਂ ਦਿੰਦੇ, ਫਿਰ ਗ੍ਰਿਫਤਾਰੀ ਦੇ ਦਿੱਤੀ, ਹੁਣ ਕਹਿੰਦੇ ਵੀ ਉਹ ਪੰਜਾਬ ਦੇ ਵਿੱਚ ਕਿਉਂ ਤਬਦੀਲ ਹੋਣਾ ਚਾਹੁੰਦੇ ਆ, ਉਹ ਉਹਨਾਂ ਦੇ ਵਿੱਚ ਕਿਉਂ ਸਿੱਖਾਂ ਵਾਲਾ ਖੂਨ ਨਹੀਂ ਹੈਗਾ, ਸਿੱਖ ਯੋਧਿਆਂ ਵਾਲਾ ਖੂਨ ਨਹੀਂ ਹੈ, ਕਿਉਂ ਚਾਹੁੰਦੇ ਨੇ ਕਿ ਉਹ ਜੇਲ੍ਹ ਬਦਲੀ ਹੋ ਜਾਏ। ਮਤਲਬ ਉਸ ਤੋਂ ਬਾਅਦ ਅਗਲੀ ਗੱਲ, ਭੁੱਖ ਹੜਤਾਲ ਨਹੀਂ ਰੱਖ ਸਕਦੇ ਸਿੱਖ। ਇਹ ਗੱਲਾਂ ਜਿਹੜੀਆਂ ਨਾਲੋਂ ਨਾਲ ਚੱਲੀਆਂ ਆਉਂਦੀਆਂ। ਹੁਣ ਤੁਸੀਂ ਦੇਖਿਓ ਜੇਕਰ ਇਹ ਗੱਲ ਸੱਚੀ ਹੁੰਦੀ ਹੈ ਕਿ ਭਾਈ ਸਾਹਿਬ ਚੋਣ ਲੜਨ ਜਾ ਰਹੇ ਨੇ, ਤਾਂ ਇਹਦੇ ਉੱਤੇ ਵੀ ਸਵਾਲ ਦੇਖਿਓ ਉੱਠਣੇ ਨੇ ਕਿ ਲਓ ਜੀ ਇਹ ਤਾਂ ਕਹਿੰਦੇ ਸੀ ਵੀ ਸਾਨੂੰ ਵਿਸ਼ਵਾਸ ਨਹੀਂ ਹੈਗਾ ਕਨਸਟੀਟਿਊਸ਼ਨ ਦੇ ਵਿੱਚ, ਤੇ ਹੁਣ ਇਹ ਚੋਣਾਂ ਲੜਨ ਜਾ ਰਹੇ ਨੇ। ਮੈਂ ਕਹਿੰਦਾ ਕਿ ਸਮੇਂ-ਸਮੇਂ ਦੇ ਉੱਤੇ ਪੈਂਤੜਾ ਬਦਲਣਾ ਚਾਹੀਦਾ ਹੈ, ਪੈਂਤੜੇ ਹੋਣੇ ਚਾਹੀਦੇ ਨੇ, ਸਿੱਖਾਂ ਦੇ ਆਪਣੇ ਪੈਂਤੜੇ ਜਿਹੜੇ ਨੇ ਉਸ ਮੁਤਾਬਕ ਹੀ ਚੱਲਣਾ ਚਾਹੀਦਾ। ਇਹ ਨਹੀਂ ਕਿ ਭਾਈ ਜੇ ਉਹ ਅੱਜ ਜੇਲ੍ਹ ਦੇ ਵਿੱਚ ਨੇ, ਮੈਨੂੰ ਦੱਸੋ ਹਾਂ ਕਿਹੜੀ ਜਥੇਬੰਦੀ ਜਿਹੜੀ ਅੱਜ ਟਿੱਚਰਾਂ ਕਰਦੀ ਹੈ, ਗੱਲਾਂ ਕਰਦੀ ਹੈ ਸਮੇਂ-ਸਮੇਂ ਦੇ ਉੱਤੇ, ਕਿਹਨਾਂ ਨੇ ਹਾ ਦਾ ਨਾਅਰਾ ਮਾਰਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਜੇਲ੍ਹ ਦੇ ਵਿੱਚ ਨੇ, ਦੂਜਾ ਸਾਲ ਉਹਨਾਂ ਨੂੰ ਹੋ ਚੱਲਿਆ। ਸੋ ਇਹ ਜਥੇਬੰਦੀਆਂ ਸਿਰਫ ਜਿਹੜੀਆਂ ਜਥੇਬੰਦੀਆਂ, ਮਾਫ ਕਰਨਾ ਸਾਰੀਆਂ ਨਹੀਂ, ਕੁਛ ਲੋਕ, ਕੁਛ ਇੰਡੀਵਿਜੂਅਲ ਨੇ, ਕੁਛ ਜਥੇਬੰਦੀਆਂ ਨੇ ਜਿਹੜੇ ਵਿਰੋਧ ਕਰਦੀਆਂ ਸਮੇਂ-ਸਮੇਂ ਦੇ ਉੱਤੇ। ਸੋ ਇਹ ਜਿਹੜੇ ਲੋਕ ਸਾਥ ਨਹੀਂ ਦੇ ਸਕਦੇ ਉਹ ਸਿਰਫ ਤੇ ਸਿਰਫ ਗੱਲਾਂ ਕਰਦੇ ਹੁੰਦੇ ਨੇ। ਸੋ ਅੱਜ ਜੇਕਰ ਕੋਈ ਇਸ ਤਰ੍ਹਾਂ ਦਾ ਫੈਸਲਾ ਆਉਂਦਾ ਤੇ ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਨਾ ਕਿ ਲੱਤਾਂ ਖਿੱਚਣੀਆਂ ਚਾਹੀਦੀਆਂ। ਜੀ
ਲਗਾਤਾਰ ਕਹਿ ਲਓ ਕਿ ਮੂਵਮੈਂਟਸ ਪੰਜਾਬ ਵਿੱਚ ਵੀ ਚੱਲਦੀਆਂ ਨੇ, ਕਈ ਜਥੇਬੰਦੀਆਂ ਵੀ ਨੇ, ਪਰ ਸਵਾਲ ਉਹੀ ਹੈ ਕਿ ਕਹਿ ਲਓ ਕਿ ਜੋ ਸਿੱਖ ਪੰਥਕ ਕਹਿ ਲਓ ਕਿ ਕੋਈ ਵੀ ਪੋਲੀਟੀਕਲ ਪਾਰਟੀ ਇੰਨੇ ਸਾਲਾਂ ਬਾਅਦ ਵੀ ਹਜੇ ਤੱਕ ਸਟੈਂਡ ਕਿਉਂ ਨਹੀਂ ਹੋ ਸਕੀ?
ਦੇਖੋ, ਉਹਦੇ ਕਾਰਨ ਨਾ ਬਹੁਤ ਜ਼ਿਆਦਾ ਨੇ, ਇੱਕ ਕਾਰਨ ਨਹੀਂ ਹੈਗਾ ਉਹਦਾ। ਇਹ ਗੱਲਾਂ ਇਸ ਤਰੀਕੇ ਦੇ ਨਾਲ ਹੁੰਦੀਆਂ ਕਿ ਜਦੋਂ ਕੋਈ ਪੋਲੀਟੀਕਲ ਪਾਰਟੀ, ਕੋਈ ਸਿੱਖ ਪੋਲੀਟੀਕਲ ਪਾਰਟੀ ਜਦੋਂ ਆਪਣੇ ਤਰੀਕੇ ਦੇ ਨਾਲ ਕੰਮ ਕਰਨਾ ਚਾਹੁੰਦੀ ਹੈ ਤੇ ਉਹਨੂੰ ਓਨੇ ਵੋਟਰ ਜਿਹੜੇ ਨਹੀਂ ਵੀ ਮਿਲਦੇ। ਪਰ ਜਦੋਂ ਤੁਸੀਂ ਗੱਲ 89 ਦੀ ਕਰਦੇ ਹੋ ਤਾਂ ਉਹਦੇ ਸਾਰੇ ਹੀ ਜਿਹੜੇ ਆ mann ਸਾਹਿਬ ਦੀ ਪਾਰਟੀ ਦੇ ਮੈਂਬਰ ਜਿੱਤ ਗਏ ਸੀ, ਉਦੋਂ ਸਾਰਾ ਪੰਜਾਬ ਹੀ ਇੱਕ ਤਰ੍ਹਾਂ ਨਾਲ ਕੈਪਚਰ ਹੋ ਗਿਆ ਸੀ। ਇਹ ਮਾਹੌਲ ਬਣਦਾ ਹੁੰਦਾ ਸਮੇਂ-ਸਮੇਂ ਦੇ ਉੱਤੇ। ਪਰ ਜਦੋਂ ਤੁਸੀਂ ਦੇਖੋ ਨਾ, ਇਹ ਮਾਹੌਲ ਹੁਣ ਭਾਈ ਦੀਪ ਸਿੰਘ sidhu ਦੇ ਵੇਲੇ ਵੀ ਇੱਕ ਤਰ੍ਹਾਂ ਦਾ ਬਣ ਗਿਆ ਸੀ। ਉਸ ਵੇਲੇ ਵੀ mann ਸਾਹਿਬ ਜਿਹੜੇ ਨੇ ਬਹੁਤ ਲੰਬੇ ਸਮੇਂ ਤੋਂ ਹਾਰਦੇ ਆ ਰਹੇ ਸੀ, ਅਚਾਨਕ ਉਹਨਾਂ ਨੇ ਆਪਣੀ ਸੀਟ ਜਿਹੜੀ ਆ ਉਹ ਜਿੱਤ ਲਈ। ਜਿਹੜਾ ਪੰਥਕ ਹੈ ਨਾ, ਪੰਥਕ ਮਾਹੌਲ ਜਿਹੜਾ ਕਿਸੇ ਵੇਲੇ ਹੀ ਬਣਦਾ ਹੁੰਦਾ, ਇਹ ਜਦੋਂ ਬਣਦਾ ਤੇ ਫਿਰ ਉਹ ਸਾਰਾ ਇੱਕਦਮ ਕਹਿ ਲਈਏ ਕਿ ਜੇ ਚੋਣਾਂ ਦੀ ਗੱਲ ਹੋਵੇ ਤਾਂ ਉਹ ਸਾਰੀਆਂ ਸੀਟਾਂ ਜਿਹੜੀਆਂ ਨੇ ਫਿਰ ਕਈ ਵਾਰ ਜਿਹੜੀਆਂ ਜਿੱਤ ਲਈਆਂ ਜਾਂਦੀਆਂ। ਪਰ ਇਹ ਸਮੇਂ-ਸਮੇਂ ਦੇ ਉੱਤੇ ਬਣਦਾ। ਪੋਲੀਟੀਕਲ ਪਾਰਟੀ ਜਿਹੜੀ ਆ ਉਹ ਸਟੈਂਡ ਭਾਰਤੀ ਸਿਸਟਮ ਦੇ ਥੱਲੇ ਕਦੇ ਵੀ ਪੰਥਕ ਜਿਹੜੀ ਹੈ, ਨਿਰੋਲ ਪੰਥਕ ਪਾਰਟੀ ਜਿਹੜੀ ਹੈ ਉਹ ਨਹੀਂ ਜਿੱਤ ਸਕਦੀ, ਠੀਕ ਹੈ, ਕਿਉਂਕਿ ਉਹ ਇਸ ਤਰ੍ਹਾਂ ਦੇ ਹੁੰਗਾਰੇ ਹੁੰਦੇ ਨੇ। ਹੁਣ ਤੁਹਾਨੂੰ ਮੈਂ ਦੱਸਦਾ ਕਾਰਨ। ਹੁਣ ਤੁਸੀਂ ਦੇਖੋ ਕਿ ਸਰਦਾਰ ਸਿਮਰਨਜੀਤ ਸਿੰਘ mann ਦਾ ਲੰਬੇ ਸਮੇਂ ਤੋਂ ਵਿਰੋਧੀਆਂ ਵੱਲੋਂ ਮਜ਼ਾਕ ਬਣਾਇਆ ਜਾਂਦਾ ਰਿਹਾ, ਜਿਵੇਂ ਅੱਜ ਰਾਹੁਲ ਗਾਂਧੀ ਦਾ ਬਣਾਇਆ ਜਾਂਦਾ। ਜਿਹੜੀ ਧਿਰ ਹੁੰਦੀ ਹੈ ਨਾ, ਜਿਹੜੀ ਸਟਰੋਂਗ ਧਿਰ ਹੁੰਦੀ ਹੈ, ਉਹ ਕੀ ਕਰਦੀ ਹੈ, ਜਿਹਨੂੰ ਥੱਲੇ ਲਾਉਣਾ ਹੋਵੇ ਜਾਂ ਫਿਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਗੇਰਨਾ ਹੋਵੇ, ਉਹਨਾਂ ਦੇ ਉੱਤੇ ਤੰਜ ਕੱਸੇ ਜਾਂਦੇ ਸਮੇਂ-ਸਮੇਂ ਦੇ ਉੱਤੇ, ਉਹਨਾਂ ਦੇ ਵਿਰੁੱਧ ਮੀਡੀਆ ਰਾਹੀਂ ਪ੍ਰਚਾਰ ਕੀਤਾ ਜਾਂਦਾ, ਉਹਨਾਂ ਦੇ ਵਿਰੁੱਧ ਟੋਟਕੇ ਬਣਾ ਲਏ ਜਾਂਦੇ ਆ।
ਮਤਲਬ ਕਿ ਉਹਨਾਂ ਨੂੰ ਲੋਕਾਂ ਦੀ ਨਜ਼ਰਾਂ ਦੇ ਵਿੱਚ ਡੇਗ ਦੇਣਾ। ਹੁਣ mann ਸਾਹਿਬ ਦੇ ਬਾਰੇ ਇਹ ਗੱਲਾਂ ਫੈਲਾ ਦਿੱਤੀਆਂ ਗਈਆਂ, ਲਓ ਜੀ ਇਹ ਕਿਰਪਾਨ ਕਰਕੇ ਉਸ ਵੇਲੇ ਅੜ ਗਏ ਤੇ ਮੁੜ ਕੇ ਸਾਰਾ ਜਿਹੜਾ ਸਾਡਾ ਵੋਟ ਜਿਹੜਾ ਆਪਾਂ ਬੈਂਕ ਦਿੱਤਾ ਸੀਗਾ ਇਹਨਾਂ ਨੂੰ, ਉਹ ਸਾਡਾ ਸਾਰਾ ਖਰਾਬ ਹੋ ਗਿਆ। ਮਤਲਬ ਕਿ ਇਹ ਲੋਕਾਂ ਦੇ ਵਿੱਚ ਧਾਰਨਾਵਾਂ ਬਣਾ ਦਿੱਤੀਆਂ ਜਾਂਦੀਆਂ ਕਿ ਉਹ ਲੋਕ ਫਿਰ ਉਹਦੇ ਤੋਂ ਅੱਗੇ ਨਹੀਂ ਵੱਧਦੇ। ਹੁਣ ਦੱਸੋ, ਇੱਕ ਪਾਸੇ mann ਸਾਹਿਬ ਦੀ ਜੇ ਮੰਨ ਵੀ ਲਈਏ ਵੀ ਇੱਕ ਕਿਰਪਾਨ ਵਾਲੀ ਗਲਤੀ ਹੈ ਕਿ ਉਹ ਕਿਰਪਾਨ ਤੋਂ ਬਿਨਾਂ ਅੰਦਰ ਨਹੀਂ ਗਏ, ਪਾਰਲੀਮੈਂਟ ਦੇ ਵਿੱਚ ਗਏ ਨਹੀਂ ਤੇ ਉਹਨਾਂ ਨੂੰ ਜੀ ਉਹ ਸਾਰਾ ਕੰਮ ਖਰਾਬ ਕਰ ਦਿੱਤਾ mann ਸਾਹਿਬ ਨੇ। ਹੁਣ ਦੂਜੇ ਪਾਸੇ ਜਦੋਂ ਬਾਦਲਾਂ ਦੀ ਕਰਨੀ ਦੇਖ ਲਓ ਤੇ ਕੈਪਟਨਾਂ ਦੀ ਕਰਨੀ ਵੇਖ ਲਓ, ਇੱਕ ਕਿਰਪਾਨ ਵਾਲਾ ਮਸਲਾ ਵੱਡਾ ਹੈ ਕਿ ਇਹਨਾਂ ਦਾ ਜੋ ਇਹਨਾਂ ਨੇ ਕੀਤਾ punjab ਦੇ ਨਾਲ। ਪਰ ਲੋਕਾਂ ਦੇ ਵਿੱਚ ਧਾਰਨਾ ਇਹੀ ਬਣਾ ਦਿੱਤੀ ਗਈ ਕਿ ਲਓ ਜੀ mann ਸਾਹਿਬ, mann ਨੇ ਇਹ ਕਰ ਦਿੱਤਾ, mann ਨੂੰ ਵੋਟ ਨਹੀਂ ਪਾਉਣੀ। ਸੋ ਇਸ ਤਰੀਕੇ ਦੇ ਨਾਲ ਮੈਂ ਇੱਕ ਪ੍ਰੋਗਰਾਮ ਜਿਹੜਾ punjab ਦੇ ਵਿੱਚ ਇਵੈਂਟ ਹੁੰਦੇ ਹੁੰਦੇ ਸੀਗੇ, ਜਿਹੜੇ ਫਿਲਮ ਅਵਾਰਡ ਜਾਂ ਫਿਰ ਜਿਹੜੇ ਮਿਊਜ਼ਿਕ ਇੰਡਸਟਰੀ ਦੇ ਅਵਾਰਡ, ਮੈਂ ਉੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਪ ਬੋਲਦਿਆਂ ਹੋਇਆਂ ਸੁਣਿਆ ਜੋ mann ਸਾਹਿਬ ਦੇ ਉੱਤੇ ਉਹਨਾਂ ਨੇ ਤੰਜ ਕੱਸਿਆ, ਮਜ਼ਾਕ ਕੀਤਾ। ਮਤਲਬ ਕਿ ਹਜ਼ਾਰਾਂ ਲੋਕ ਉੱਥੇ ਬੈਠੇ ਹੋਏ ਸੀ ਤੇ ਸਰਦਾਰ ਸਿਮਰਨਜੀਤ ਸਿੰਘ mann ਦਾ ਮਜ਼ਾਕ ਸੁਖਬੀਰ ਸਿੰਘ ਬਾਦਲ ਨੇ ਉਡਾਇਆ। ਇਹ ਗੱਲਾਂ ਕਿਤੇ ਨਾ ਕਿਤੇ ਮੈਟਰ ਕਰਦੀਆਂ। ਕਿਵੇਂ ਇੱਕ ਜਿਹੜੀ ਧਿਰ ਹੁੰਦੀ, ਸਟਰੋਂਗ ਧਿਰ ਹੁੰਦੀ ਹੈ, ਉਹ ਕਿਵੇਂ ਤੁਹਾਨੂੰ ਜਿਹੜਾ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਡੇਗਦੀ ਹੈ ਆਪਣੇ ਵੱਖ-ਵੱਖ ਸੋਰਸਸ ਦੇ ਰਾਹੀਂ। ਉਹ ਸੋਰਸਸ ਫਿਰ ਜਿਹੜੇ ਆ ਇਸਤੇਮਾਲ ਕੀਤੇ ਜਾਂਦੇ ਨੇ ਲੋਕਾਂ ਦੇ ਵਿੱਚ, ਉਹ ਇੱਕ ਰਾਏ ਬਣਾ ਦਿੱਤੀ ਜਾਂਦੀ ਹੈ। ਸੋ ਜੇ ਤੁਸੀਂ ਇਹ ਕਹੋ ਕਿ ਕਿਉਂ ਨਹੀਂ ਸਿੱਖ ਪੋਲੀਟੀਕਲ ਪਾਰਟੀ ਹੁਣ ਤੱਕ ਕੋਈ ਬਣ ਸਕੀ ਜਾਂ ਫਿਰ ਸਟਰੋਂਗਲੀ ਨਹੀਂ ਕਰ ਸਕੀ, ਉਹਦੇ ਕਾਰਨ ਇਹੀ ਹੁੰਦੇ ਆ ਕਿਉਂਕਿ ਭਾਰਤੀ ਤੰਤਰ ਦੇ ਥੱਲੇ ਉਹੋ ਹੀ ਹੋਣਾ ਜੋ ਭਾਰਤ ਚਾਹੁੰਦਾ ਹੈ, ਭਾਰਤੀ ਏਜੰਸੀਆਂ ਚਾਹੁੰਦੀਆਂ ਨੇ। punjab ਦੇ ਵਿੱਚ ਹਮੇਸ਼ਾ ਜਿਹੜੀ ਹੈ ਸਰਕਾਰ ਉਹਨਾਂ ਦੀ ਚੁਣੀ ਜਾਏਗੀ ਜੋ ਭਾਰਤੀ ਏਜੰਸੀਆਂ ਚਾਹੁਣਗੀਆਂ। ਜੇ ਅੱਜ bhagwant mann punjab ਦਾ ਮੁੱਖ ਮੰਤਰੀ ਹੈ ਤੇ ਉਹ ਏਜੰਸੀਆਂ ਦੇ ਕਹਿਣ ਤੇ ਹੈ। ਏਜੰਸੀਆਂ ਦੇ ਕਹਿਣ ਤੋਂ ਬਿਨਾਂ ਕਦੇ ਵੀ punjab ਦੇ ਵਿੱਚ ਕੁਝ ਨਹੀਂ ਇਸ ਤਰ੍ਹਾਂ ਦਾ ਬਣ ਸਕਦਾ। ਸੋ ਹੁਣ ਤੁਸੀਂ ਬੇਅੰਤ ਸਿੰਘ ਦੀ ਜਦੋਂ ਗੱਲ ਕਰਦੇ ਹੋ ਤਾਂ 7-8% ਵੋਟਾਂ ਪਈਆਂ ਸੀ ਤੇ ਉਹਦੇ ਨਾਲ ਹੀ ਉਹ ਮੁੱਖ ਮੰਤਰੀ ਬਣ ਗਿਆ। ਸੋ ਇਹ ਗੱਲਾਂ ਹੁੰਦੀਆਂ। ਏਜੰਸੀ ਨੈਟਵਰਕ ਜਿਹੜਾ ਹੁੰਦਾ ਨਾ, ਉਹ ਇੱਕ ਡੀਪ ਸਟੇਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤਾਂ ਉਹ ਪਿੱਛੋਂ ਇਸ ਤਰੀਕੇ ਦੇ ਨਾਲ ਹੀ ਕੰਮ ਕਰਦੀ ਹੈ ਕਿ ਜੋ ਉਹਨਾਂ ਨੇ ਚਾਹੁਣਾ ਹੈ ਉਹੀ ਹੋਣਾ। punjab ਦੇ ਵਿੱਚ ਕਦੇ ਵੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਮੁੱਖ ਮੰਤਰੀ ਜਾਂ ਫਿਰ ਕੋਈ ਪਾਰਟੀ ਜਿਹੜੀ ਹੈ ਉਹ ਰਨ ਨਹੀਂ ਕਰ ਸਕਦੀ। ਸੋ ਉਹਨਾਂ ਨੂੰ ਪਤਾ ਹੈ ਜੇਕਰ ਕੋਈ ਅੜਬ mann ਵਰਗਾ punjab ਦਾ ਮੁੱਖ ਮੰਤਰੀ ਬਣ ਗਿਆ ਤਾਂ ਸਾਡੇ ਲਈ ਕਿੱਡੀ ਵੱਡੀ ਮੁਸੀਬਤ ਖੜੀ ਹੋ ਜਾਏਗੀ। ਸੋ ਬਹੁਤ ਕਾਰਨ ਹੁੰਦੇ ਨੇ, ਇਹਨੂੰ ਆਪਾਂ ਨੂੰ ਵੀ ਸਮਝਣਾ ਪੈਣਾ। ਇਸ ਕਰਕੇ ਜਿਹੜੀ ਸਿੱਖ ਪੰਥਕ ਪਾਰਟੀ ਜਿਹੜੀ ਆ ਉਸ ਤਰੀਕੇ ਦੇ ਨਾਲ ਨਾ ਆਈ ਹੈ ਤੇ ਨਾ ਆ ਸਕਦੀ ਹੈ। ਜੀ।
ਜੀ ਦਲਜੀਤ ਸਿੰਘ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਜਿੱਦਾਂ ਹੀ ਕਹਿ ਲਓ ਕਿ ਸਿਆਸੀ ਮਾਹੌਲ ਵਿੱਚੋਂ ਕੋਈ ਹੋਰ ਅਪਡੇਟ ਸਾਹਮਣੇ ਆਏਗੀ, ਤੁਹਾਡਾ ਰੁਖ ਦੁਬਾਰਾ ਕੀਤਾ ਜਾਵੇਗਾ। ਫਿਲਹਾਲ ਧੰਨਵਾਦ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।